ਤੁਸੀਂ ਛੁੱਟੀ ਤੇ ਹੋ ਜਾਂ ਫਰਲੋ ਤੇ ਹੋ? ਸਰ, ਮੈਂ ਨਹੀਂ ਕੰਮ ਦੱਸਣਾ, ਮੇਰੇ ਸਵਾਲ ਦਾ ਜਵਾਬ ਚਾਹੀਦਾ ਮੈਨੂੰ। Are you on medical leave or not?
D C ਸਾਹਿਬ, ਤੁਸੀਂ ਛੁੱਟੀ ਉੱਤੇ ਹੋ ਜਾਂ ਫਰਲੋ ਉੱਤੇ? ਸਿਮਰਜੀਤ ਸਿੰਘ ਬੈਂਸ। ਅੱਜ ਜਲੰਧਰ ਦੇ ਡੀਸੀ ਦਫ਼ਤਰ ਵਿਖੇ ਲੋਕ ਇਨਸਾਫ ਪਾਰਟੀ ਦੇ ਆਗੂ ਅਤੇ ਵਿਧਾਇਕ Simarjeet Singh Bains post matric scholarship scheme ਨੂੰ ਪੂਰੀ ਤਰ੍ਹਾਂ ਲਾਗੂ ਕਰਵਾਉਣ ਵਾਸਤੇ ਸੰਘਰਸ਼ ਕਰ ਰਹੇ ਬੱਚਿਆਂ ਦੇ ਲਈ ਡੀਸੀ ਵਰਿੰਦਰ ਕੁਮਾਰ ਸ਼ਰਮਾ ਨੂੰ ਮਿਲਣ ਵਾਸਤੇ ਪਹੁੰਚੇ। ਡੀਸੀ ਨੂੰ ਦਫ਼ਤਰ ਤੋਂ ਗੈਰ ਹਾਜ਼ਰ ਵੇਖ ਕੇ ਏਡੀਸੀ ਜਸਬੀਰ ਸਿੰਘ ਨੂੰ ਮਿਲੇ ਅਤੇ ਉਹਨਾਂ ਕਿਹਾ ਕਿ ਉਹ ਵੇਖਣਾ ਚਾਹੁੰਦੇ ਹਨ ਕਿ ਡੀਸੀ ਮੈਡੀਕਲ ਛੁੱਟੀ ਉੱਤੇ ਹਨ ਜਾਂ ਵੈਸੇ ਹੀ ਘਰ ਬੈਠੇ ਹਨ। ਡੀਸੀ ਦੀ ਦਫ਼ਤਰ 'ਚ ਗੈਰ ਮੌਜੂਦਗੀ ਨੂੰ ਵਿਧਾਇਕ ਸਾਹਿਬ ਨੇ ਏਡੀਸੀ ਦੀ ਇੱਕ ਵੀ ਨਾ ਸੁਣੀ। ਹਾਲਾਂਕਿ ਏਡੀਸੀ ਨੇ ਵਿਧਾਇਕ ਨੂੰ ਦੱਸਿਆ, ਡੀਸੀ ਸਾਹਿਬ ਨੂੰ ਪਿੱਠ ਦਰਦ ਦੀ ਸ਼ਿਕਾਇਤ ਹੈ, ਜਿਸ ਕਰਕੇ ਡਾਕਟਰ ਨੇ ਆਰਾਮ ਕਰਨ ਵਾਸਤੇ ਕਿਹਾ ਹੈ, ਪਰ ਮੈਡੀਕਲ ਛੁੱਟੀ ਰਜਿਸਟਰ ਵੇਖੇ ਬਿਨਾਂ ਸਿਮਰਜੀਤ ਸਿੰਘ ਬੈਂਸ ਯਕੀਨ ਨਹੀਂ ਕਰ ਰਹੇ ਸਨ ਅਤੇ ਵਾਰ-ਵਾਰ ਏਡੀਸੀ ਨੂੰ ਹਾਜ਼ਰੀ ਰਜਿਸਟਰ ਵਿਖਾਉਣ ਲਈ ਕਹਿ ਰਹੇ ਸਨ। ਇਸ ਮੌਕੇ ਜਦੋਂ ਏਡੀਸੀ ਨੇ ਡਿਪਟੀ ਕਮਿਸ਼ਨਰ ਨਾਲ ਆਪਣੇ ਫੋਨ ਉੱਤੇ ਗੱਲ ਕਰਵਾਈ ਤਾਂ ਬੈਂਸ ਨੇ ਪੁੱਛਿਆ, ਤੁਸੀਂ ਛੁੱਟੀ ਉੱਤੇ ਹੋ ਜਾਂ ਫਰਲੋ ਉੱਤੇ? ਜਲੰਧਰ ਤੋਂ Ajit WebTV ਲਈ ਚਿਰਾਗ ਸ਼ਰਮਾ ਦੀ ਰਿਪੋਰਟ।
ਨੇ ਵੀ ਬੈਠ ਵੀ ਨਹੀਂ ਸਕਦੇ ਸਰ, ਠੀਕ ਹੈ ਜੀ।
Sorry,
ਉਹਨਾਂ ਨੂੰ ਡਾਕਟਰਾਂ ਨੇ ਦੱਸਿਆ ਵੀ
ਛੁੱਟੀ ਤੇ ਹੈਗਾ, ਮੈਡੀਕਲ ਲੀਵ ਤੇ ਜਾਂ ਫਰਲੋ ਤੇ?
ਤੂੰ ਸੁਣ ਕੀ ਕਰੀ ਜਾਂਦਾ?
ਸਰ ਛੁੱਟੀ ਤੇ ਹੀ ਹੈ ਜੀ।
ਨਹੀਂ, ਏਦਾਂ ਨਹੀਂ ਹੁੰਦਾ। ਮਤਲਬ ਮੈਡੀਕਲ ਸਮਝੇ ਨਹੀਂ, ਬੌਸ ਤੁਹਾਡਾ ਬੌਸ ਹੋ ਸਕਦਾ, ਸਾਡੇ ਲਈ ਨਹੀਂ ਹੈਗਾ।
ਮੈਂ ਆਪਣੇ ਬੌਸ ਨੂੰ ਸਰ ਮੈਂ ਨਹੀਂ ਪੁੱਛ ਸਕਦਾ।
ਮੈਂ ਪੁੱਛ ਰਿਹਾ ਹਾਂ, ਮੈਡੀਕਲ ਛੁੱਟੀ ਤੇ ਹੈ ਜਾਂ ਨਹੀਂ?
ਛੁੱਟੀ ਤੇ ਹੀ ਹੈ।
ਮੈਡੀਕਲ ਲੀਵ ਤੇ ਨੇ?
ਛੁੱਟੀ ਉਹਨਾਂ ਨੇ ਸਰ ਲਈ ਹੋਊਗੀ, ਛੁੱਟੀ ਤੇ ਹੀ ਹੈ ਸਰ, ਦੋ ਦਿਨ ਤੋਂ ਮੈਂ ਤੁਹਾਨੂੰ ਦੱਸਿਆ ਵੀ।
ਸੋ ਬ੍ਰਦਰ, ਸਪਸ਼ਟ ਦੱਸੋ, ਮੈਂ ਪੁੱਛਦਾ ਵੀ ਉਹ ਮੈਡੀਕਲ ਲੀਵ ਤੇ ਨੇ ਜਾਂ ਵੈਸੇ ਹੀ ਘਰੇ ਬੈਠੇ ਆ?
ਚਲੋ ਸਰ, ਆਪਾਂ ਆਪਣੀ ਗੱਲ।
ਡੀਸੀ ਆ ਅਕਾਊਂਟੇਬਲ ਹੈਗਾ,
ਹਾਂਜੀ ਹਾਂਜੀ।
ਉਹਦੀ ਕਿਹੜਾ ਡੀਸੀ ਦੀ ਕੋਈ ਅਕਾਊਂਟੇਬਿਲਿਟੀ ਨਹੀਂ ਹੈਗੀ।
ਮੈਂ ਸਰ ਤੁਹਾਨੂੰ ਪਹਿਲਾਂ ਬੇਨਤੀ ਬੇਨਤੀ ਸਰ ਤਾਂ
ਉਹਦੀ ਤਾਂ ਸਭ ਤੋਂ ਵੱਡੀ ਜ਼ਿੰਮੇਵਾਰੀ ਹੈਗੀ ਆ ਵੀ ਉਹ ਆਪਣੀ ਅਕਾਊਂਟੇਬਿਲਿਟੀ ਦੱਸੇ, ਸਾਰੇ ਲੋਕਾਂ ਨੂੰ ਦੱਸੇ। ਮੈਂ ਕੱਲ ਦਾ ਮੇਰਾ ਖਿਆਲ ਪੰਜ ਛੇ ਵਾਰ ਕਾਲ ਕੀਤਾ, ਅੱਜ ਸਵੇਰ ਤੋਂ ਕਾਲ ਕਰ ਰਹੇ ਹਾਂ, ਨੋ ਅਟੈਂਡ।
ਹੁਣ ਵੀ ਕਰ ਯਾਰ।
ਜੇ ਮੈਡੀਕਲ ਲੀਵ ਤੇ ਹੈਗੇ ਆ, ਦੱਸੋ ਵੀ ਹਾਂ ਮੈਡੀਕਲ ਲੀਵ ਤੇ ਆ ਉਹ। ਜਿਹੜੀ ਐਜੂਕੇਸ਼ਨਲ ਹੱਬ ਇੰਸਟੀਟਿਊਟਸ ਜ਼ਿਆਦਾ ਹੈਗੇ ਆ, ਕਾਲਜ, ਯੂਨੀਵਰਸਿਟੀਆਂ, ਪ੍ਰਾਈਵੇਟ ਜਿਹੜਾ ਐਜੂਕੇਸ਼ਨ ਮਾਫੀਆ, ਮੇਰੇ ਨਾਲੋਂ ਵੱਧ ਜਾਣਕਾਰੀ ਤੁਹਾਡੇ ਕੋਲੇ ਹੈ। ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਬੱਚਿਆਂ ਨੂੰ ਜਲੀਲ ਕਰਦੇ ਆ, ਐਂਡ ਸੌਰੀ ਟੂ ਸੇ ਕਿ ਉਹਨੂੰ ਪ੍ਰੋਟੈਕਟ ਕਰਨ ਵਾਲਾ ਨਾ ਜਿਹੜਾ ਤਾਣਾ ਬਾਣਾ ਹੈਗਾ, ਤੇ ਉਹ ਇਕੱਲਾ JalandharDC ਨਹੀਂ, ਪੰਜਾਬ ਦੇ ਅੰਦਰ ਸਾਰੇ ਡੀਸੀਆਂ ਦਾ। ਦੀ ਹਾਜ਼ਰੀ ਚੈੱਕ ਕਰਨੀ ਆ ਮੈਂ ਡੀਸੀ ਦੀ।
ਆਪਾਂ ਪਹਿਲਾਂ ਆਹ ਵਾਲੀ ਗੱਲ ਕਰ ਲਈਏ।
ਸੋ ਨੋ ਬ੍ਰਦਰ, ਮੈਂ ਡੀਸੀ ਦੀ ਪਹਿਲਾਂ ਹਾਜ਼ਰੀ ਚੈੱਕ ਕਰਨੀ ਆ ਵੀ he is on medical leave or not.
ਪਹਿਲਾਂ ਵੀ ਸਰ ਮੈਂ ਤੁਹਾਨੂੰ ਰਿਕੁਐਸਟ ਕਰ ਚੁੱਕਾ ਵੀ ਉਹਨਾਂ ਦੀ ਸਿਹਤ ਠੀਕ ਨਹੀਂ, ਉਹ ਬੈਠ ਨਹੀਂ ਸਕਦੇ।
ਮੈਂ ਮੰਨ ਲਈ ਗੱਲ, ਨਹੀਂ ਸਿਹਤ ਠੀਕ ਹੈਗੀ ਆ, ਪ੍ਰੋਸੀਜਰ ਹੈਗਾ ਨਾ। ਡੀਸੀ ਆਇਆ ਕਿ ਪ੍ਰੋਸੀਜਰ ਤੋਂ ਉੱਪਰ, ਅੰਡਰ ਦਾ ਪ੍ਰੋਸੀਜਰ। ਠੀਕ ਆ, ਜੇ ਉਹਨਾਂ ਦੀ ਸਿਹਤ ਖਰਾਬ ਹੈਗੀ ਆ, ਕਿਸੇ ਵੀ ਮਨੁੱਖ ਨੂੰ ਕੋਈ, ਕਿਸੇ ਬੰਦੇ ਨੂੰ ਕੋਈ ਸਰੀਰਕ ਪਰੇਸ਼ਾਨੀ ਆ ਸਕਦੀ ਹੈ, ਬਟ ਉਹ ਮੈਡੀਕਲ ਲੀਵ ਲੈਣ, ਨਾਲੇ ਤਨਖਾਹ ਦੇ ਨਾਲੇ ਘਰੇ ਗੁਲਛਰੇ, ਦੋ ਕੰਮ ਨਹੀਂ ਨਾ ਹੁੰਦੇ।
ਹਾਂ ਸਰ ਉਹ ਤੇ ਸਰ ਨਾਲ ਗੱਲ ਕਰਕੇ ਹੀ ਠੀਕ ਲੱਗੇਗਾ।
ਕਰ ਲਓ ਸਰ ਨਾਲ ਗੱਲ, ਸਾਡਾ ਤਾਂ ਫੋਨ ਨਹੀਂ ਚੱਕਿਆ, ਤੁਸੀਂ ਕਰ ਲਓ ਗੱਲ।
ਹਾਂਜੀ।
ਮੈਂ ਡੀਸੀ ਦੇ ਘਰੇ ਚਲੇ ਜਾਣਾ ਸੀ ਸਾਰੀ ਪ੍ਰੈਸ ਨੂੰ ਲੈ ਕੇ ਹੁਣੇ। ਐਦਾਂ ਨਹੀਂ ਹੈਗਾ ਵੀ ਉਹ ਗੈਰ ਜ਼ਿੰਮੇਵਾਰਾਂ ਤਰੀਕੇ ਦੇ ਨਾਲ ਘਰੇ ਬੈਠਣ ਮੌਜ ਨਾਲ ਵੀ ਮੈਂ ਛੁੱਟੀ ਵੀ ਨਹੀਂ ਲਈ ਤੇ ਘਰੇ ਮੌਜਾਂ ਕਰਾਂ, ਤਨਖਾਹ ਵੀ ਲੈਣੀ ਆ ਤੇ ਘਰੇ ਐਸ਼ਾਂ ਵੀ ਕਰਨੀਆਂ ਨੇ।
ਚਲੋ ਮੈਂ ਗੱਲ ਇੱਦਾਂ ਨਹੀਂ ਸਰ, ਨਹੀਂ ਉਹ ਜੈਨੂਅਨ ਮੈਂ ਤੁਹਾਨੂੰ ਦੱਸਤਾ ਸਰ ਜਿਹੜੀ ਗੱਲ।
ਸੋ ਬ੍ਰਦਰ, ਮੈਂ ਮੰਨ ਲਈ ਤੁਹਾਡੀ ਗੱਲ, ਫਿਰ ਉਹ ਮੈਡੀਕਲ ਭੇਜਣ ਆਪਣਾ ਲੀਵ।
ਹਾਂਜੀ, ਪ੍ਰੋਬਲਮ ਤਾਂ ਸਰ ਕਿਸੇ ਨੂੰ ਵੀ ਹੋ ਸਕਦੀ।
ਮੈਂ I agreed, I agreed, but ਉਹ ਪ੍ਰੋਸੀਜਰ ਤਹਿਤ ਛੁੱਟੀ ਲੈਣ।
ਹਾਂਜੀ ਹਾਂਜੀ।
ਹਾਂਜੀ ਡੀ ਸਾਹਿਬ, ਸਤਿ ਸ੍ਰੀ ਅਕਾਲ।
ਭਾਜੀ ਪਿੱਛੇ ਆ ਜਾਓ ਯਾਰ, ਅੱਗੇ ਜਾਣ ਦੋ।
ਮੈਂ ਨਾ ਕੱਲ ਦਾ ਤੁਹਾਨੂੰ ਟੈਲੀਫੋਨ ਕਰਦੇ, ਮੇਰਾ ਖਿਆਲ ਕੱਲ ਪੰਜ ਸੱਤ ਵਾਰੀ, ਅੱਜ ਪੰਜ ਸੱਤ ਵਾਰੀ, ਸਾਹਿਬ ਨਾਲ ਗੱਲ ਹੀ ਨਹੀਂ ਹੋਈ।
ਧੱਕਾ ਨਾ ਮਾਰ, ਸਟਾਂਗ ਪੈਣਾ ਮਾਰੇ ਇੱਧਰ। ਨਹੀਂ ਯਾਰ।
ਯਾਨੀ ਬਾਕੀ ਲੋਕਾਂ ਦੇ ਚੱਕਦੇ ਨਹੀਂ, ਜੇ ਮੇਰਾ ਨੰਬਰ ਹੁੰਦਾ ਤਾਂ ਹੀ ਚੱਕਣਾ ਸੀ। ਅੰਡਰਸਟੂਡ ਹੋ ਗਿਆ ਨੰਬਰ ਵਨ ਵੀ ਲੋਕਾਂ ਦੇ ਨਹੀਂ ਚੱਕਣੇ, ਜੇ ਐਮਐਲਏ ਦਾ ਸੇਵ ਆ ਤਾਂ ਉਹ ਚੱਕ ਲੈਣਾ। ਤੁਸੀਂ ਛੁੱਟੀ ਤੇ ਹੋ ਜਾਂ ਫਰਲੋ ਤੇ ਹੋ? ਸਰ, ਮੈਂ ਨਹੀਂ ਕੰਮ ਦੱਸਣਾ, ਮੇਰੇ ਸਵਾਲ ਦਾ ਜਵਾਬ ਚਾਹੀਦਾ ਮੈਨੂੰ। Are you on medical leave or not? Field 'ਚ ਕਿਹੜੇ ਪਾਸੇ ਹੋ? ਆਹ ਲਿਆਕਤ ਹੈਗੀ ਹੈ। ਆ ਦੋਸਤੋ, ਆਹ ਦੇਖ ਲਓ, ਡੀ ਸਾਹਿਬ ਨੇ ਫੋਨ ਕੱਟ ਲਿਆ,
ਸਰ, ਸਾਡੇ ਨਾਲ ਤਾਂ ਇੰਨਾ ਕੁਛ ਹੋ ਰਿਹਾ ਦੋ ਮਹੀਨਿਆਂ ਤੋਂ।
ਕਿਉਂਕਿ ਤਨਖਾਹ ਕਿੰਨੀ ਆ, ਇੱਕ ਦਿਹਾੜੀ ਦੇ ਤਕਸੀਮ ਕਰਕੇ ਦੇਖ ਲਓ। ਐਡੀ ਐਡੀ ਨੀਅਤ ਬਦਨੀਅਤ ਹੋਈ ਹੋਈ ਆ।